ਕਾਸ਼ ਉਹ ਕਹੇ ਵਸਲ ਦੀ ਮੰਜ਼ਿਲ ਹੁਣ ਦੂਰ ਨਹੀਂ, ਅਸੀਂ ਇੱਕ ਇੱਕ ਕਦਮ ਹੋਰ ਤੁਰੀਏ। ਕਾਸ਼ ਉਹ ਕਹੇ ਟੁੱਟੀਆਂ ਚੀਜ਼ਾਂ ਮੈਨੂੰ ਪਸੰਦ ਨਹੀਂ, ਅਸੀਂ ਹੌਲੀ ਹੌਲੀ ਦੁਬਾਰਾ ਜੁੜੀਏ। ਦਿਨ ਤਾਂ ਬੀਤ ਜਾਂਦਾ ਬਾਤਾਂ ਕਰਦਿਆਂ, ਚੰਦਰੀ ਰਾਤ ਬਿਤਾਉਣੀ ਔਖੀ ਏ। ਉਮਰ ਤਾਂ ਲੰਘ ਜਾਣੀ ਬਾਝ ਤੇਰੇ, ਤੇਰੇ ਬਗੈਰ ਕਾਇਨਾਤ ਬਸਾਉਣੀ ਔਖੀ ਏ। ਚਿਹਰਾ ਤਾਂ ਹਰ ਵੇਲੇ ਰਹਿੰਦਾ ਹੱਸਦਾ, ਤੇਰੀ ਯਾਦ 'ਚ ਡੁੱਬੀ ਰੂਹ ਹਸਾਉਣੀ ਔਖੀ ਏ। ਦਿਨ ਵਿੱਚ ਦਿਸਦੇ ਵੱਖ-ਵੱਖ ਚਿਹਰੇ, ਰਾਤੀ ਸਾਹਮਣੇ ਆਉਂਦੀ ਤੇਰੀ ਤਸਵੀਰ ਮਿਟਾਉਣੀ ਔਖੀ ਏ, ਤੇਰੀ ਤਸਵੀਰ ਮਿਟਾਉਣੀ ਔਖੀ ਏ। ਉਹਦੇ ਲਈ ਕਿੰਨੀਆਂ ਗੱਲਾਂ ਸੋਚੀ ਬੈਠੇ ਆਂ, ਜਿਹਦੇ ਕੋਲ ਵੇਲ ਨਹੀਂ ਗੱਲਾਂ ਸੁਣਨ ਲਈ। ਬੇਉਮੀਦੇ ਵਕਤ 'ਚ ਉਹ ਆਖਰੀ ਉਮੀਦ ਹੈ, ਮੇਰੇ ਕੋਲ ਬਹੁਤੇ ਵਿਕਲਪ ਨਹੀਂ ਚੁਣਨ ਲਈ। ਮੁਹੱਬਤ ਦੀਆਂ ਰਾਹਾਂ ਤੇ ਥੱਕਿਆ ਬੈਠਾ ਹਾਂ, ਆ ਕੇ ਦੇ ਬਹਾਨਾ ਕੋਈ ਦੁਬਾਰਾ ਤੁਰਨ ਲਈ। ਇੱਕ ਤਾਂ ਫਿਰ ਤੋਂ ਖੁਆਬ ਟੁੱਟਣੋਂ ਡਰ ਲੱਗਦਾ, ਉੱਤੋਂ ਦਿਲ ਕਾਲਾ ਮੁੜ ਸੁਪਨੇ ਬੁਣਨ ਲਈ, ਉੱਤੋਂ ਦਿਲ ਕਾਲਾ ਮੁੜ ਸੁਪਨੇ ਬੁਣਨ ਲਈ। ਮੁਹੱਬਤਾਂ ਮਰ ਗਈਆਂ, ਜਿਉਂਦੀਆਂ ਬਸ ਮਜਬੂਰੀਆਂ ਰਹਿ ਗਈਆਂ। ਸੁਪਨੇ ਅਧੂਰੇ ਰਹੇ, ਯਾਦਾਂ ਪੂਰੀਆਂ ਸੀ ਤੇ ਪੂਰੀਆਂ ਰਹਿ ਗਈਆਂ। ਚੰਗਿਆਈ ਗੁਮਨਾਮ ਰਹੀ ਤੇ ਬੁਰਾਈ ਦੀਆਂ ਮਸ਼ਹੂਰੀਆਂ ਰਹਿ ਗਈਆਂ। ਗਮ ਹਮੇਸ਼ਾ ਕੋਲ ਰਹੇ, ਸਕੂਨ ਨਾਲੋਂ ਪੈਂਦੀਆਂ ਦੂਰੀਆਂ ਰਹਿ ਗਈਆਂ, ਸਕੂਨ ਨਾਲੋਂ ਪੈਂਦੀਆਂ ਦੂਰੀਆਂ ਰਹਿ ਗਈਆਂ। ਹਾਂ, ਹੁਣ ਟੁੱਟ ਚੁੱਕਿਆ ਕੁਝ ਇਸ ਤਰ੍ਹਾਂ ਜਿਵੇਂ ਫੁੱਲ ਕੋਈ ਟੁੱਟਦਾ ਟਾਹਣੀ ਤੋਂ। ਕਿੰਨਾ ਦਰਦ ਸਹਿ ਚੁੱਕਾ ਦਿਲ ਮੇਰਾ, ਇਹ ਜ਼ਰਾ ਪੁੱਛ ਅੱਖਾਂ ਦੇ ਪਾਣੀ ਤੋਂ। ਮੋਹ ਬਹੁਤ ਉਦੋਂ ਸੱਜਣ ਜਤਾਉਂਦਾ ਸੀ, ਜਦ ਸ਼ੁਰੂਆਤ ਹੋਈ ਇਸ਼ਕ ਕਹਾਣੀ ਤੋਂ। ਮੈਨੂੰ ਛੱਡ ਕੇ ਇਕੱਲਿਆਂ ਇੰਜ ਚਲਾ ਗਿਆ ਦੂਰ, ਇਹ ਉਮੀਦ ਨਹੀਂ ਸੀ ਮੈਨੂੰ ਮੇਰੇ ਹਾਨੀ ਤੋਂ, ਇਹ ਉਮੀਦ ਨਹੀਂ ਸੀ ਮੈਨੂੰ ਮੇਰੇ ਹਾਨੀ ਤੋਂ।
ਜ਼ਿੰਦਗੀ ਵਿੱਚ ਉਸ ਦੀ ਐਸੀ ਦਸਤਕ ਹੋਈ ਕਿ ਇਸ ਜ਼ਿੰਦਗੀ ਨੂੰ ਜੀਣ ਦੀ ਹਸਰਤ ਹੋਈ। ਬਾਅਦ ਵਿੱਚ ਮੁਹੱਬਤ ਮੁਹੱਬਤ ਕਰ ਉੱਠਿਆ, ਜਿਸ ਜਿਸ ਨੂੰ ਵੀ ਮੇਰੇ ਨਾਲ ਸੀ ਨਫ਼ਰਤ ਹੋਈ। ਦਿਲ 'ਚ ਜ਼ਖਮ ਤੇ ਹੋਠਾਂ ਤੇ ਮੁਸਕਾਨ ਰੱਖੀ ਬੈਠਾ, ਜੋਕਰ ਬਣਿਆ ਮੈਂ, ਮੇਰੀ ਹਸਤੀ ਸਰਕਸ ਹੋਈ। ਇੱਕ ਚਿਹਰੇ ਪਿੱਛੇ ਮੇਰੇ ਕਈ ਚਿਹਰੇ ਮੁਰੀਦ ਹੋਏ, ਮੇਰੀ ਸ਼ਾਇਰੀ ਨੂੰ ਇਸ ਕਦਰ ਬਰਕਤ ਹੋਈ। ਜਿਸਮਾਂ ਦਾ ਸ਼ੌਕੀਨ ਨਾ ਮੈਨੂੰ ਪਤਾ ਉਹਨੂੰ ਵੀ, ਐਵੇਂ ਤਾਂ ਨਹੀਂ ਉਹਨੂੰ ਮੇਰੀ ਰੂਹਾਨੀ ਆਦਤ ਹੋਈ, ਐਵੇਂ ਤਾਂ ਨਹੀਂ ਉਹਨੂੰ ਮੇਰੀ ਰੂਹਾਨੀ ਆਦਤ ਹੋਈ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਤੁਹਾਡੀ ਰੂਹ ਨੂੰ ਛੂਹ ਗਏ ਹੋਣਗੇ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।